ਜੀ ਦੇਖੋ ਜੀ ਮੈਂ ਅੰਗਰੇਜ਼ ਸਿੰਘ ਸੈਸਰਾਗਾ ਕਿਸਾਨ ਮਿਊਜ਼ੀਅਮ ਦਾ ਸਕੱਦਰੀ ਪੰਜਾਬ ਜਿਉਣਾ ਪ੍ਰਧਾਨ ਜੀ ਕਬਾਲ ਤੋਂ ਵੇਖੋ ਅੱਜ ਪੰਡੋਰੀ ਬਰਾਂਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਲੋ ਜਿਹੜਾ ੱੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਲਿਆ ਲੈ ਰਹੇ ਆ ਜਿਹੜਾ ਆਪਣਾ ਭਾਰਤ ਮਾਲਾ ਰ ਕਰਨ ਦੇ ਲਈ ਰੋਡ ਜਿਹੜਾ ਕੱਢ ਰਹੀ ਸਰਕਾਰ ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਉਹਦਾ 7 ਕਿੱਲੇ ਜਗਾ ਜਿਹੜੀ ਵੇਚਾ ਰਹੀ ਹੈ ਫਿਰ ਇਹਦੇ ਤੋਂ ਠੀਕ ਪਿੱਛੇ ਇਤੋਂ ਠੀਕਲੇ ਪਿੱਛੇ ਜਿਹੜਾ ਆ ਜਿਹੜੇ ਬਿਲਕੁਲ ਪਹਲੀਆਂ ਦੇ ਵਿੱਚ ਜਗਾ ਉੱਥੇ 5 ਕਰੋੜ 35 ਲੱਖ ਦਾ ਨਾ ਪੈਸੇ ਪਾਏ ਆ ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗਾ ਦੀ ਬੰਦੀ ਇਹਦੇ ਉਹਦੇ ਨਾਂ ਜੇਰਾ ਧੱਕਾ ਕਰ ਰਹੀ ਆ ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਫਿਰ ਉਹ ਆਪਾਂ ਕਬਜ਼ਾ ਲੈ ਲਵੋ ਕਿਸਾਨ ਲੈ ਲਵੋ ਕੋਈ ਨਹੀਂ ਧੱਕਾ ਜਾਊਗਾ ਫਿਰ ਪ੍ਰਸ਼ਾਸਨ ਪਰ ਉਹ ਗੱਲ ਤੁਹਾਨੂੰ ਜਾਣੀ ਆ ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉੱਤੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾ ਨਹੀਂ ਅੱਜ ਤੱਕ ਇਹ ਮੋਹਾਲੇ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਪੁਲਿਸ ਪ੍ਰਸ਼ਾਸਨ ਵੀ ਐਸ.ਡੀ.ਐਮ. ਸਾਹਿਬ ਨਾਲ ਉਹ ਗੱਲਬਾਤ ਕਰਦੇ ਪਏ ਆ ਪਰ ਐਸ.ਡੀ.ਐਮ. ਜਿਹੜੇ ਸਾਹਿਬ ਐਸ.ਡੀ.ਐਮ. ਸਾਹਿਬ ਜਿਹੜੇ ਉਹ ਪੁਲਿਸ ਪ੍ਰਸ਼ਾਸ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੀ। ਸੋ ਉਹਦੇ ਤੇ ਗੱਲਬਾਤ ਚੱਲ ਰਹੀ ਆ। ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚੋਂ ਕੀ ਨਿਕਲਦਾ। ਕੀ ਮੰਗ ਕੇ ਆ ਤੁਹਾਡੀ? ਮੰਗ ਸਾਡੀ ਇਹੋ ਹੀ ਆ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਤੇ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਬਰ ਕਿਸਾਨ ਆਪਣਾ ਕਬਜ਼ਾ ਦੇ ਦੇਗਾ ਉਹ ਮੰਨੇ ਨਹੀਂ ਕਰੇਗਾ ਕਬਜ਼ਾ। ਠੀਕ। ਹਾਂਜੀ ਭਾਈ ਕੀ ਨਾਮ ਜੀ ਤੁਹਾਡਾ? ਮੇਰਾ ਮੰਗਬੀਰ ਸਿੰਘ। ਇਹਨੇ ਮੇਰਾ ਪਨੋਰੀ ਵੜਾਇਚ। ਅੱਛਾ ਕੀ ਕੀ ਮਸਲਾ ਜੀ ਆ ਤੁਹਾਡੀ ਜ਼ਮੀਨ ਦਾ? ਸਰ ਮੇਰਾ ਮਸਲਾ ਮੇਰੀ ਨਾ ਜ਼ਮੀਨ ਕੁਵੈਰ ਹੋਈ ਹੈ ਛੇ ਕਿੱਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ ਕਿ ਸਰ ਇਹਦਾ ਜਿਹੜਾ ਰੇਟ ਆ ਉਹ ਸਾਨੂੰ ਸਹੀ ਨਹੀਂ ਦਿੱਤਾ ਜਾ ਰਿਹਾ ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6.5 ਲੱਖ ਰੁਪਏ ਲਿਖਿਆ ਦਿਓ 6-7 ਕਰੋੜ ਰੁਪਏ ਕਿੱਲੇ ਦਾ ਵਾ ਤੇ ਜਿਹੜਾ ਮੈਨੂੰ ਦੇਣ ਦੇ ਆ ਇਸ ਟਾਈਮ ਤੇ 6.5 ਕਰੋੜ ਰੁਪਏ ਮੈਨੂੰ ਦੇਣ ਦੇ ਆ ਤੇ ਜਿਹੜੀ ਸਰਕਾਰ ਮੇਰੇ ਨਾਲ ਪੈਸੇ ਤੂੰ ਦਿੱਤੇ ਤੂੰ ਬਗੈਰ ਹੀ ਮੈਨੂੰ ਤੱਕੇਸ਼ਾਈ ਨਾ ਮੇਰੇ ਕੋਲ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਹੈ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ ਨਹੀਂ ਸਰ ਮੇਰੇ ਖਾਤੇ ਪਾਏ ਨਹੀਂ ਪੈਸੇ ਤੇ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਹਾਂਜੀ ਹਾਂਜੀ ਸਾਹਿਬ ਜੀ ਕਿ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ ਜੇ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦੂੰਗਾ ਨਾ ਇਸ ਤਰ੍ਹਾਂ ਮੈਂ ਕਬਜ਼ਾ ਨਹੀਂ ਦਊਂਗਾ ਨਹੀਂ ਤੇ ਫਿਰ ਮੈਂ ਗਾੜੀ ਆਣ ਕੇ ਮਸ਼ੀਨ ਦੇ ਮਰ ਜਾਣਾ ਠੀਕ ਇੱਕ ਤਾਂ ਜਨਰਲ ਸਿੰਘ ਹਾਂਜੀ ਜਿਹੜੀ ਜ਼ਮੀਨ ਦਾ ਪਜਸ਼ਨ ਲੈਣ ਆਏ ਆ ਇਹ ਜ਼ਮੀਨ ਹੈ ਸਾਡੀਆਂ ਜਿਹੜੀ ਦੋ ਪਾਰ ਹੋ ਰਹੀ ਜ਼ਮੀਨ ਇਹ ਅਦੀ ਜ਼ਮੀਨ ਸਾਡੀ ਇੱਧਰ ਆ ਜਾਂਦੀ ਆ ਅਦੀ ਜ਼ਮੀਨ ਇੱਧਰ ਆ ਜਾਂਦੀ ਆ ਉਹਨਾਂ ਨੂੰ ਰਸਤਾ ਨਹੀਂ ਦੇ ਰਹੇ ਉਹਦੀ ਕੋ ਪੈਵ ਲੈਂ ਨਹੀਂ ਦੇ ਰਹੇ ਕੋਈ ਉਲਝ ਨਹੀਂ ਸਾਡੀਆਂ ਮੋਟਰਾਂ ਕੇ ਵੇਰ ਵਿੱਚ ਹੋਈਆਂ ਨੇ ਉਹਨਾਂ ਦਾ ਕੋ ਪੈਸਾ ਨਹੀਂ ਕਵਰ ਕਰ ਰਹੇ ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੇ ਕਿੱਦਾਂ ਆਏ ਨੇ ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਹੈ ਸਾਨੂੰ ਕੋਈ ਵੀ ਦੱਸਦੇ ਨਹੀਂ ਕੋਈ ਨਾਂ ਉਹਦਾ ਕੋ ਮਾਜਾ ਦੇ ਰਹੇ ਆ ਤੇ ਨਾ ਹੀ ਕੋ ਪੈਸੇ ਲਈ ਆ ਤਾਂ ਕਿਹਨਾ ਕਬਜ਼ਾ ਲੈਣਾ ਗਿਆ ਸਾਡੇ ਪਾਸੇ ਕੋਈ ਸੁਣ ਨਹੀਂ ਪਿਆ ਸਾਨੂੰ ਕਹਿੰਦੇ ਫੈਲਾ ਲਓ ਫੈਲਾ ਜੇ ਲਾਉਨੇ ਆ ਤੇ ਪੈਸੇ ਨਹੀਂ ਹੋਣਦੇ ਅੱਜ 6-6 ਮਹੀਨੇ ਕਈਆਂ ਦੇ ਹੋ ਕੇ ਆ ਕਈਆਂ 2-2 ਮਹੀਨੇ ਹੋ ਕੇ ਆ ਕਈਆਂ 3-3 ਮਹੀਨੇ ਨਮੀ ਸਾਰੇ ਫੇਰ ਫੈਲਣ ਲੱਗੀਆਂ ਫਿਰ ਨਾ ਉਹ ਪੈਸਾ ਪਿਆ ਨਾ ਪਿਆ ਇੱਕ ਸਾਡੀ ਜ਼ਮੀਨ ਦਾ ਰੇਟ ਜਿਆਦਾ ਵਾ 4 ਕਰੋੜ ਰੁਪਇਆ 3 ਕਰੋੜ ਰੁਪਇਆ ਕਿਲੇ ਦਾ ਰੇਟ ਵਾ ਸਾਨੂੰ ਜਿੱਤੇ ਕਰੋੜ ਰੁਪਇਆ ਦੇ ਰਹੇ ਨੇ ਬਣਿਆ ਪਿੱਛੇ ਜਾ ਕੇ 10 55 ਲੱਖ ਦੇ ਹਿਸਾਬ ਨਾਲ ਉਹਦਾ ਕਰੈਕਟ ਰੇਟ ਆ ਰਿਹਾ ਵਾ ਤੇ ਇਹ ਸਾਨੂੰ 18 ਲੱਖ ਦੇ ਹਿਸਾਬ ਨਾਲ ਸਾਡਾ ਪੈਸਾ ਬਣਾ ਕੇ ਦੇਈ ਜਾ ਰਿਹਾ ਪਿੱਛੇ ਵੇਖੋ ਜਿਹੜਾ ਉੱਤਮ ਵਿਸ਼ੇ ਆ ਜਿੱਥੇ ਇਹਨਾਂ 11 ਲੱਖ ਪੋਜੀਸ਼ਨ ਬਣੀ ਹੈ ਉਥੇ 7 ਕਰੋੜ ਰੁਪਇਆ ਪਤਾ ਹੋਇਆ ਤੇ ਜਿੱਥੇ ਨਾ ਵੀ 55 ਲੱਖ ਦਾ ਹੈ ਉਹ ਉਥੇ ਸੇਮ ਰੇਟ ਵਾ ਜਿੱਥੇ 18 ਲੱਖ ਕਰੈਕਟ ਰੇਟ ਵਾ ਜ ਉਹਨਾਂ ਦਾ ਵੀ ਮਤਲਬ ਨਹੀਂ ਉੱਥੇ ਪੈ ਗਿਆ ਵਾ 7 ਕਰੋੜ ਦੀ ਆ ਇੱਧਰ ਬੈ ਗਿਆ 1 ਕਰੋੜ ਦੀ ਰੋਡ ਦੇ ਉੱਤੇ ਕਰੋੜ ਦੀ ਜਿਹੜਾ ਜੀਜੀ ਰੋਡ ਮਗੀਠਾ ਰੋਡ ਵਾ ਉਹਦੇ ਉੱਤੇ 1 ਕਰੋੜ ਦੀ ਆ ਵਾ ਜਿਹੜਾ ਉਹ ਤੋਂ 1 ਕਿਲੋਮੀਟਰ ਪਿਛੇ ਆ ਉਦਾਂ ਜੀ 7 ਕਰੋੜ ਦੀ ਆ ਤੇ ਸਾਨੂੰ ਕੋਈ ਜੀ ਐਸਟੀਐਮ ਕੋ ਸਭ ਕੋ ਜਾਣਦੇ ਆ ਉਹ ਕਹਿੰਦੇ ਜੀ ਤੁਸੀਂ ਤਹਿਸੀਲਦਾਰ ਕੋ ਜਾਓ ਤਹਿਸੀਲਦਾਰ ਕੋ ਜਾਣਦੇ ਆ ਉਹ ਕਹਿੰਦੇ ਜੀ ਪਟਵਾਰੀ ਕੋ ਜਾਓ ਪਟਵਾਰੀ ਕੋ ਜਾਣਦੇ ਆ ਜੀ ਉਹ ਕਹਿੰਦੇ ਜੀ ਮੀਟਰ ਨੰਬਰ ਲਓ ਜੀ ਉਹ ਕਹਿੰਦੇ ਬਸ ਕਿਸੇ ਕਰ ਤਿੰਨਾਂ ਨੂੰ ਸਾਨੂੰ ਪਵਾੜ ਬਾਰੇ ਦੱਸਦਾ ਨਾ ਸਾਨੂੰ ਇਹਦੇ ਚੀਜ਼ਾਂ ਮਰਜੀ ਪੁੱਛਦੇ ਆ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿਦਾਂ ਸਾਡੇ ਕਿੰਨੀ ਜਮੀਨ ਵਿੱਚ ਆਈ ਹੈ ਕਿਹੜਾ ਨੰਬਰ ਆਇਆ ਕੋਈ ਦੱਸਿਆ ਨਹੀਂ ਜਾਂਦਾ ਕੋਈ ਪੁੱਛਿਆ ਨਹੀਂ ਜਾਂਦਾ ਇਹ ਆਪਣੀ ਸਿਹਤ ਨਾਲ ਕਬਜ਼ੇ ਦੇ ਜਾਂਦੇ ਆ ਇਹ ਆਪਣੀ ਸਿਹਤ ਨਾਲ ਕਬਜ਼ੇ ਦੇ ਧੱਕੇ ਨਾਲ ਲਈ ਜਾਂਦੇ ਆ ਜਿੱਥੇ ਛੜਕ ਅਕਵਾਇਰ ਨਹੀਂ ਹੋਈ ਉਹ ਵੀ ਥਾਂ ਵਾ ਕੇ ਲੋਕਾਂ ਦੇ ਧੋਨੇ ਖਰਾਬ ਕਰੀ ਜਾਂਦੇ ਨੇ ਲੋਕਾਂ ਨਾਲ ਸੰਘਰਸ਼ ਕਰੀ ਜਾਂਦੇ ਨੇ